ਸਤਿ ਸ੍ਰੀ ਅਕਾਲ ਜੀ। ਲਓ ਜੀ, ਬੈਠੇ ਆ ਸ਼ੈੱਡ 'ਚ, ਮੀਂਹ ਪੈ ਰਿਹਾ ਤਾਂ ਗਿੱਲਾ ਜਿਹਾ ਕਰ ਗਿਆ, ਛਿੜਕਾ ਜਿਹਾ ਪਾ ਕੇ ਸੋਹਣਾ। ਇੰਨਾ ਸ਼ੁਕਰ ਅਸੀਂ ਕੱਖ ਵੱਢ ਕੇ ਹਲੇ ਪੁੱਜੇ ਹੀ ਤੇ ਘਰਾਂ। ਆ ਕੇ ਜਦ ਉਰੇ ਬੈਠੇ ਆ, ਬਸ 5 ਮਿੰਟ ਬਾਅਦ ਕਿਉਂ ਨਾ ਐਨ ਇੱਕ ਵਾਰੀ ਪਾਣੀਓ ਪਾਣੀ ਕਰਤਾ ਫੁੱਲ। ਪਰ ਬਚੌਰੇ ਆ, ਕੱਖ ਵੱਢ ਕੇ ਪੁੱਜ ਗਏ ਘਰਾਂ, ਨਹੀਂ ਖੇਤ 'ਚ ਭਿੱਜਣਾ ਤਾਂ। ਤੇ ਹੁਣ ਮੈਂ ਕਿਹਾ ਚੱਲ ਟੋਕਰ ਟੱਕ ਕੇ ਆਪਣਾ ਵਿਹਲੇ ਹੋ ਕੇ ਤੇ ਬਾਹਰ ਗੇੜਾ ਮਾਰਦੇ ਆ। ਕਰੇਗਾ ਡੰਗਰਾਂ ਥੱਲੇ ਜਦੇ ਗਿੱਲਾ ਹੋ ਜਾਂਦਾ ਜਾਂ ਕਿਣੀਆਂ ਜਿਹੀਆਂ ਪੈਂਦੀਆਂ, ਫੇਰ ਅੰਦਰ ਕਰਨੀਆਂ ਪੈਂਦੀਆਂ, ਕਦੇ ਬਾਹਰ ਕਰਨੀਆਂ ਪੈਂਦੀਆਂ। ਮੌਸਮ ਇਹੀ ਜੀ ਆ, ਹੁਣ ਘੜੀ 'ਚ ਆ ਜਾਂਦਾ, ਘੜੀ 'ਚ ਹਟ ਜਾਂਦਾ। ਬਾਕੀ ਹੁਣ ਦੇਖਦੇ ਅੱਜ ਬਾਹਰ ਨਿਕਲ ਕੇ ਕਿਆ ਕੰਮ ਕਾਰ। ਬਾਕੀ ਕੱਲ ਮੇਲਾ ਵਧੀਆ ਰਿਹਾ, ਪਰ ਹੈ ਦੂਰ ਤਾਂ ਲੁਧਿਆਣੇ ਤੇ ਵੀ ਸਮਝ ਲਓ ਵੀ 15-20 ਕਿਲੋਮੀਟਰ ਗਾਹਾਂ ਪੈ ਗਿਆ, ਜਿੱਥੇ ਆਪਣਾ ਯੂਨੀਵਰਸਿਟੀ ਵਾਲਾ ਮੇਲਾ। ਯੂਨੀਵਰਸਿਟੀ ਦੇ ਮੇਲੇ 'ਚ ਆਏ ਆ ਵੀ ਉਹਨਾਂ ਕੋਲ ਜਗ੍ਹਾ ਜ਼ਿਆਦਾ ਹੁੰਦੀ ਆ, ਅੰਦਰ ਸਟਾਲਾਂ ਨੂੰ ਜਗ੍ਹਾ ਬਹੁਤ ਆ, ਉਹਤੇ ਬਾਅਦ ਉਹਨਾਂ ਕੋਲ ਪਾਰਕਿੰਗ ਦੀ ਜਗ੍ਹਾ ਬਹੁਤ ਆ। ਮੇਲਾ ਤੇ ਇਹ ਵੀ ਬਹੁਤ ਵਧੀਆ, ਤਾਂ ਪ੍ਰਬੰਧ ਤਾਂ ਪੂਰੇ ਕਰੇ ਵੇ ਤੇ, ਪਰ ਇਹਨਾਂ ਕੋਲ ਪਾਰਕਿੰਗ ਦੀ ਸਮੱਸਿਆ ਆ ਗਈ। ਉਹਤੇ ਬਾਅਦ ਫਿਰ ਸਟਾਲਾਂ ਵੀ ਉਨੀਆਂ ਨਹੀਂ ਤੀਆਂ, ਕਿਉਂਕਿ ਜਗ੍ਹਾ ਥੋੜੀ ਜਿਹੀ ਪੈਲਸ ਕਰਕੇ। ਉਹਨਾਂ ਕੋਲ, ਯੂਨੀਵਰਸਿਟੀ ਕੋਲ ਜਗ੍ਹਾ ਬਹੁਤ ਹੁੰਦੀ ਆ। ਬਾਕੀ ਦੇਖਾਂਗੇ, ਅਗਲੇ ਮਹੀਨੇ ਯੂਨੀਵਰਸਿਟੀ ਦਾ ਮੇਲਾ ਵੀ ਆ, ਗੇੜਾ ਮਾਰ ਕੇ ਆਵਾਂਗੇ। ਹੁਣ ਚੱਲਦੇ ਆ ਉੱਧਰ ਨੂੰ, ਨਹਾਈਏ ਧੋਈਏ, ਫਿਰ ਬਾਹਰ ਘੁੰਮ ਕੇ ਆਉਂਦੇ ਆ। ਸਵੇਰੇ ਦੇਖ ਲੈ ਤਨਵੀਰ, ਮੀਂਹ ਪੈਂਦਾ ਤਾਂ ਐਨ ਪੂਰਾ।
ਹਾਂ ਜੀ, ਹੁਣ ਐਨ ਧੁੱਪਾਂ।
ਧੁੱਪਾਂ, ਕੜਿੱਲ ਕੱਢੇ ਪਏ, ਖੜ ਨਹੀਂ ਹੁੰਦਾ।
ਉਹੀ ਹੈ ਜੀ, ਰੱਬ ਦੇ ਰੰਗ। ਮੀਂਹ ਪਏ ਤੇ ਤਾਂ ਬਾਅਦ ਊਂ ਵੀ ਬਹੁਤ ਧੁੱਪਾਂ ਹੋ ਜਾਂਦੀ ਆ।
ਬਹੁਤ। ਹੁਣ ਕੱਲ ਵੀ ਅਸੀਂ ਉੱਥੇ ਮੇਲੇ ਨੂੰ ਗਏ ਆ ਤੂੰ। ਉਰੇ ਤੇ ਦੇਖੋ, ਉਰੇ ਮੌਸਮ ਠੀਕ ਤਾਂ ਜਦ ਹੋਇਆ। ਲੁਧਿਆਣੇ ਜਾ ਕੇ ਕਈ ਜਗ੍ਹਾ ਇੰਨੀ ਤੇਜ਼ ਮੀਂਹ ਪਿਆ ਵੀ ਤੂੰ ਦੇਖ ਲੈ ਵੀ ਗੱਡੀ ਹੌਲੀ ਹੌਲੀ ਜਾਂਦੀ ਸੀ।
ਹਾਂਜੀ।
ਲੁਧਿਆਣੇ ਸ਼ਹਿਰ ਵਿੱਚ ਤਿੰਨ ਚਾਰ ਜਗ੍ਹਾ ਹੋ ਲਿਆ, ਕਿਤੇ ਮੀਂਹ ਆ ਗਿਆ, ਹਟ ਗਿਆ, ਆ ਗਿਆ, ਹਟ ਗਿਆ। ਜਾਂ ਗਾਹਾਂ ਮੁੱਲਾ ਬਦਾਖਾ ਉੱਥੇ ਪੁੱਜੇ ਮੇਲੇ ਕੋਲ, ਉੱਥੇ ਸੁੱਕਾ ਤੇ ਨਾ ਸ਼ੁਕਰ ਉੱਥੇ ਮੀਂਹ ਨਹੀਂ ਪਿਆ, ਜੇ ਕਿਤੇ ਪੈ ਜਾਂਦਾ ਫੇਰ ਗਾਹ ਪੈ ਜਾਂਦਾ।
ਫੇਰ ਤਾਂ ਪੈ ਜਾਣੇ ਮੁੜ ਕੇ।
ਇੱਥੇ ਬਹੁਤ ਪਿਆ ਲੁਧਿਆਣੇ, ਕਈ ਜਗ੍ਹਾ, ਕਈ ਜਗ੍ਹਾ ਹੈ ਉਹ ਨਹੀਂ।
ਉਰੇ ਵੀ ਘੱਟੇ ਪਿਆ ਜੀ।
ਉਰੇ ਵੀ ਘੱਟੇ ਪਿਆ, ਉਰੇ ਵੀ ਧੁੱਪਾਂ ਬਹੁਤ ਪਈ।
ਉੱਥੇ ਜਿੱਥੇ ਪਿਆ ਏ, ਬਸ ਫਿਰ ਫਰਾਟੇ ਹੀ ਪਏ ਆ।
ਇੱਕੇ ਲਖਤ ਆਇਆ ਉੱਥੇ ਵੀ।
ਹਾਂ, ਪੂਰਾ। ਇੱਕ ਵਾਰੀ ਸ਼ਰਤ ਲੱਗ ਗਈ, ਕਹਿੰਦਾ ਉਹਦੇ ਸਾਹਮਣੇ ਮੀਂਹ ਪੈਂਦਾ, ਹਰਸ਼ਵੀਰ ਮੰਨੇ ਨਾ, ਕਹਿੰਦਾ ਲੈ ਕਿੱਥੇ ਆ ਮੀਂਹ? ਕਹਿੰਦਾ ਉਹੀ ਮਾਰੀ ਜਾਂਦੇ, ਕਹਿੰਦਾ ਲਾ ਸ਼ਰਤ 500 ਦੀ। ਜਾਂ ਗਾਹਾਂ ਗਏ, ਬਾਪੇ ਫਰਾਟੇ ਦੀ ਪੈਂਦਾ ਤਾ। ਦਿਖ ਜਾਂਦਾ ਨਾ ਦੂਰ ਤੇ।
ਹਾਂ, ਹਾਂ, ਹਾਂ।
ਉਹੀ ਚੱਕਰ ਆ। ਕੱਲ ਦਾ ਭਾਗੜੇ 'ਚ ਵੀ ਪਾਣੀ ਛੱਡਿਆ ਹੋਇਆ ਇਹਨਾਂ ਨੇ ਥੋੜਾ ਜਿਹਾ।
ਆਹੋ।
ਵਧਾਇਆ ਬਾਈ।
ਵਧਾਇਆ, ਫਿਰ ਹੁਣ 60-65 ਤੇ ਹੀ ਆ ਰਿਹਾ।
ਉੱਥੇ ਹਾਂ, 63 ਪਰ ਤਾਂ ਕੱਲ, ਅੱਜ।
ਅੱਜ ਅਖਬਾਰ ਦੇਖਿਆ ਨਹੀਂ।
ਹਾਂ, ਰੋਜ਼।
ਅੱਜ ਕਿੰਨਾ?
ਅੱਜ ਮੈਂ ਦੇਖਿਆ ਨਹੀਂ ਹਲੇ, ਅਖਬਾਰ ਨਹੀਂ ਦੇਖਿਆ।
ਉਹੀ ਕਹਿੰਦਾ ਮੈਂ ਰੋਜ਼ ਆਉਂਦਾ ਅਖਬਾਰ।
ਸਵੇਰੇ ਲੇਟ ਆਇਆ ਅੱਜ।
80 ਤੇ ਬਾਅਦ ਔਖਾ ਹੋ ਜਾਂਦਾ ਇਹਨਾਂ ਨੂੰ। ਅਜੇ ਤਾਂ ਹੈਗਾ, ਫਿਰ ਹੋਰ ਵੀ ਆ, ਹਲੇ ਮਹੀਨਾ ਪਿਆ ਇੱਕ।
ਮਹੀਨਾ ਉੱਧਰ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ।
ਪੂਰਾ ਮੀਂਹਾਂ ਦਾ ਉਹੀ ਚੱਕਰ ਆ, ਇੱਕ ਮਹੀਨੇ ਤੱਕ ਮੀਂਹ ਹਟਣਾ, ਅੱਗੇ ਹਟੇ ਕਰਦਾ ਜ਼ਿਆਦਾ ਅਖੀਰਲਾ ਮੀਂਹ ਪੈਂਦਾ ਲੁਧਿਆਣੇ ਮੇਲੇ
ਪਾਣੀ ਡੁੱਬੇ ਪਏ।
ਮੇਲੇ ਨੂੰ।
ਐਤਕੀ ਉਹਨਾਂ ਨੇ ਮੇਲਾ ਵੀ ਲੇਟ ਕਰਤਾ, ਮੈਨੂੰ ਲੱਗਦੀ 26 27 ਦਾ ਕਰਤਾ ਖਬਰੇ। ਉਹ ਕਹਿੰਦੇ ਥੋੜਾ ਜਿਹਾ ਮੀਂਹ ਵੀ ਹੋਰ ਲੇਟ ਹੋ ਜਾਵੇ, ਅੱਗੇ 22 ਤਰੀਕ ਦਾ ਹੁੰਦਾ।
ਆਹੋ,
4-5 ਦਿਨ ਮੇਲਾ ਲੇਟ ਹੋ ਗਿਆ, 4-5 ਦਿਨ ਮੀਂਹ ਲੇਟ ਕਰ ਦੇਣਾ ਇਹਨਾਂ ਨੇ।
ਇਹ ਤਾਂ ਮੀਂਹ ਉਹ ਤਾਂ ਹੋਈ ਜਾਂਦਾ।
ਨਹੀਂ ਫਿਰ ਉਹ ਮੌਨਸੂਨ ਦੀ ਵਾਪਸੀ ਹੁੰਦੀ ਹੈ ਨਾ ਐਂਡ 'ਚ,
ਉਹ ਤਾਂ
ਉਹ ਤੋਂ ਬਾਅਦ ਫਿਰ ਮੀਂਹ ਘਟ ਜਾਂਦੇ ਆ, ਫਿਰ ਕਿਹੜਾ ਬਰਸਾਤ ਨਹੀਂ ਪੈਂਦੀ,
ਫਿਰ ਪਾਣੀ ਘਟ ਜਾਂਦਾ।
ਫਿਰ ਹੋਇਆ ਕਦੇ ਪੈ ਗਿਆ ਨਹੀਂ, ਦੇਖ ਲੈ ਸੁੱਕਣ ਨੂੰ ਜਦ 15-20 ਦਿਨ ਲੱਗ ਗਏ ਤੇ।
ਨਾ ਇਹ ਗਵਰਨਮੈਂਟ ਨੇ ਕਰਾਇਆ ਤੇ ਕੋਈ ਪ੍ਰਾਈਵੇਟ ਤੇ ਕੀ?
ਇਹ ਤਾਂ ਪ੍ਰਾਈਵੇਟ ਹੈ, ਗਵਰਨਮੈਂਟ ਦਾ ਥੋੜ੍ਹਾ, ਗਵਰਨਮੈਂਟ ਦਾ ਤਾਂ ਯੂਨੀਵਰਸਿਟੀ ਚ ਹੋਣਾ ਜਾਂ ਗਵਰਨਮੈਂਟ ਦਾ KVK ਚ ਹੋਊਗਾ।
ਉਹ ਇਹ ਤਾਂ ਆਪਣੀ ਮਸ਼ਹੂਰੀ ਵਾਸਤੇ ਇਹਨਾਂ ਨੇ ਆਪੇ ਹੈ।
ਹਾਂ, ਜਿੱਕਣਾ ਹੁਣ ਰੋਪੜ ਆ, ਰੋਪੜ ਹੋਇਆ ਕਰਦਾ KVK ਦਾ, ਇਹ ਆਲੂ ਵਾਲਿਆਂ ਦਾ ਤਾਂ ਜ਼ਿਆਦਾਤਰ।
ਉਧਰ ਏਰੀਏ ਚ ਆਲੂ ਲਾਉਣੇ ਉੱਥੇ ਜ਼ਿਆਦਾ ਹੈ
ਨਾ? ਉੱਥੇ ਤਾਂ ਨਹੀਂ ਲੱਗੀ ਜਾਂਦੇ ਆਲੂ ਸਾਰੇ ਪਾਸੇ ਹੀ। ਆਲੂ ਉੱਥੇ ਦਿਖਿਆ ਤਾਂ ਹੈ ਨਹੀਂ ਕੋਈ ਇੰਨਾ, ਇੱਕ ਦੋ ਖੇਤ ਆਲੂ ਵਾਲੇ, ਬਾਕੀ ਤਾਂ ਹੋਰ ਚੀਜ਼ਾਂ ਤੀਆਂ,
ਟਰੈਕਟਰ ਮਸ਼ੀਨਾਂ ਆਹੀ ਤੀਆਂ।
ਉੱਥੇ ਆਪਣਾ ਟਰੈਕਟਰ ਦੇਖੀ ਗਏ ਵੀ ਕਿਹੜਾ ਲੈਣਾ।
ਬਸ ਆਹੀ ਆ, ਦੂਏ ਦੇ ਦੂਏ ਨੇ ਕਹੀ ਜਾਂਦੇ ਆਹ ਲੈ ਲਾ, ਆਹ ਲੈ ਲਾ, ਆਹੀ ਹੋਈ ਜਾਂਦੀ ਆ।
ਨਹੀਂ ਫਿਰ ਦੇਖਣਾ ਤਾਂ ਜ਼ਰੂਰੀ ਆ। ਹੁਣ ਚਾਰ ਪੰਜ ਚਾਰੇ ਪੰਜੇ ਖੜੇ ਤੇ ਉੱਥੇ, ਜੌਂਡੀਅਰ ਵੀ ਤਾਂ, ਨਿਊ ਹਾਲੈਂਡ ਵੀ ਤਾਂ।
ਆਪਣਾ ਕੱਦ ਦੇਖ।
ਲੈ, ਅਸੀਂ ਕਿਤੇ ਲੈਣ ਚੱਲੇ ਆ ਕੱਦ?
ਨਾ ਨਾ, ਮੈਂ ਆਪਾਂ ਗੱਲ ਕਰਦੇ, ਆਪਣਾ ਕੱਦ ਦੇਖੋ।
ਹਾਂ, ਨਹੀਂ ਕੱਦ ਤਾਂ ਦੇਖਣਾ ਹੀ, ਆਪਾਂ ਕਿਹੜੇ ਲੈਣ ਚੱਲੇ ਆ ਹੁਣ।
ਹਾਂ ਹਾਂ
ਉਹ ਤਾਂ ਹੁਣ ਗੱਲ ਕਰਦੇ ਆ ਇੱਕ ਵੀ ਜੇ ਚੀਜ਼ ਨਹੀਂ ਵੀ ਲੈਣੀ ਉਹ ਕਹਿੰਦਾ ਵੀ ਦੇਖਣਾ ਵੀ, ਦੇਖੋ ਵੀ ਨਾ ਕੋਈ ਚੀਜ਼
ਵਧੀਆ। ਨਾ ਜਾਣਾ ਤਾਂ ਚਾਹੀਦਾ, ਦੇਖਣਾ ਚਾਹੀਦਾ, ਪਰ ਬੰਦੇ ਬਹੁਤ, ਮੈਂ ਕਹਿੰਦਾ ਕੱਲ ਤਾਂ ਦੋ ਗੱਡੀਆਂ ਤਿੰਨ ਤੀਆਂ।
ਚਲੋ ਉਹ ਤਾਂ ਬੰਦੇ ਤਾਂ ਬਥੇਰੇ ਤੇ ਊਂ ਜਗ੍ਹਾ ਥੋੜੀ ਸੀ ਪੈਲਸ ਇੱਥੇ ਸਾਰੀ ਜੇਬਾਂ ਵਿੱਚੋਂ ਆਹੀ ਕੋ ਨਿਕਲੀ ਜਾਣਾ ਸਾਡੀਆਂ।
ਉਰੇ ਉਰੇ ਦੀ ਆਪਣੇ ਪਿੰਡ ਬੱਲਾ, ਠੀਕ ਹੈ।
ਇੱਥੇ ਤਾਂ ਜੇਬਾਂ 'ਚ ਤੂੜੀ ਹੋ ਨਿਕਲਣੀ ਆ।
ਤੂੜੀ ਨਿਕਲਣੀ ਹੈ।
ਕਿੰਨੀ ਖਾਸੀ ਭੀੜ ਤੀ ਮੈਨੂੰ ਲੱਗਦਾ ਜੀ।
ਹੈਂ?
ਪਹੁੰਚੇ
ਫਿਰ ਜਗ੍ਹਾ ਥੋੜੀ ਸੀ ਨਾ।
ਜਗ੍ਹਾ
ਉਹ ਪੈਲਸ 'ਚ ਕਿੰਨੀ ਕੁ ਜਗ੍ਹਾ ਹੁੰਦੀ ਆ?
ਪੈਲਸ ਦਾ ਫਿਰ ਗਰਾਊਂਡ ਨਹੀਂ ਤਾਂ ਨਾ, ਜਿੱਕਣੋਂ ਖੁੱਲਾ ਕਿਤੇ ਮੰਡੀ ਮੁੰਡੀ।
ਮੰਡੀ ਮੁੰਡੀ ਚ ਨਹੀਂ ਤਾਂ।
ਮੰਡੀ ਹੋਵੇ, ਯੂਨੀਵਰਸਿਟੀ ਹੋਵੇ, ਜਗ੍ਹਾ ਬਹੁਤ ਆ ਨਾ ਉੱਥੇ।
ਯੂਨੀਵਰਸਿਟੀ ਤਾਂ ਬਹੁਤ ਬੜੀ ਆ ਉਹ।
ਬਹੁਤ ਜ਼ਿਆਦਾ ਬੜੀ, ਉਹਨਾਂ ਕੋਲ ਪਾਰਕਿੰਗ ਬਹੁਤ ਹੈ, ਇਹਨਾਂ ਕੋਲ ਪਾਰਕਿੰਗ ਨਹੀਂ ਸੀ।
ਉਹ ਗੱਡੀਆਂ ਦੇ ਅਜਾ ਤੇ ਹੋਰ ਆ, ਜੇ ਮੀਂਹ ਜ਼ਿਆਦਾ ਆ ਜਾਂਦਾ ਫਿਰ ਫੇਰ ਔਖਾ ਮੁੜਕਾ ਪੈ ਜਾਣਾ ਸੀ ਉੱਥੇ।
ਫੇਰ ਔਖਾ ਹੋ ਗਿਆ।
ਫਿਰ ਜਿਹੜੀ ਗੱਡੀ ਐਂ ਕਰਨੀ ਉਹੀ ਗੜ ਜਾਣੀ ਸੀ ਬਾਹਰ।
ਯੂਨੀਵਰਸਿਟੀ ਕੋਲ ਪਾਰਕਿੰਗਾਂ ਬਹੁਤ ਤਕੜੀਆਂ ਨਾ। ਚੱਲ ਦੇਖ ਕੇ ਆਈਏ ਮੋਟਰ ਕਿ ਨਹੀਂ ਹੁਣ।
ਹਾਂਜੀ।
ਆਹੋ, ਮੋਟਰ ਜਿਹਨੂੰ
ਕੱਖ ਵੀ ਲੱਭਣੇ ਅੱਜ ਤੇ ਹੁਣ।
ਕੱਖ ਮੁੱਕ ਗਏ ਉੱਥੇ, ਅੱਜ ਸਾਰੇ ਵੱਢ ਲਿਆਂਦੇ।
ਦੋ ਤਿੰਨ ਦਿਨ ਦੇ ਤਾਂ ਇੱਥੇ ਵੀ ਹੈਗੇ ਆ।
ਆਹ ਤਾਂ 2 ਦਿਨ ਦੇ ਤਾਂ ਵੀ ਹੈਗੀ ਹਲੇ।
ਐਂ ਤਾਂ ਬਾੜੇ ਚ ਹੈਗੇ 2 ਦਿਨ ਦੇ।
ਉਹ ਉੱਥੇ ਹੀ ਆ, ਉਹ ਉੱਥੇ ਦੇਖ ਲਿਓ। ਲੱਭਦੇ ਦੇਖ ਕੇ ਤਾਂ ਜਿਹੜਾ
ਨਹੀਂ, ਕੁਛ ਨਹੀਂ ਹੈਗਾ।
ਜਿੱਥੇ ਹੈ?
ਉਹ ਵੀ ਇੰਨੇ ਵਧੀਆ ਨਹੀਂ ਹੈਗੇ। ਉਹਨਾਂ ਖਾਤਰ ਇਹ ਬਸ ਉੱਥੇ ਹੈ ਕਿਹੜਾ, ਬਾਜਰਾ ਤਾਂ ਮਰ ਗਿਆ ਪਾਣੀ ਦੇ।
ਅੱਛਾ।
ਬਾਜਰੇ ਦਾ ਕਿੱਲਾ, ਡੇਢ
ਕੋਈ ਮੱਕੀ ਮੁੱਕੀ ਨਹੀਂ ਉੱਥੇ ਕਿਤੇ?
ਹਾਂ।
ਫੇਰ ਇੱਥੇ
ਮੱਕੀ ਦਾ ਹੋਰ ਪੰਗਾ ਹੈ, ਮੱਕੀ ਮਿਲ ਤਾਂ ਜਾਣੀ ਤੈਨੂੰ, ਮੱਕੀ ਨੇ 10 ਦਿਨ ਕੱਢਣੇ ਆ।
ਤੇਰੇ ਫਿਰ ਇੱਧਰ ਮਨਸੂਬੇ ਦੇਖ, ਹੈਂ?
ਮੱਕੀ ਪੱਕਣ ਮੱਕੀ ਪੱਕਣ ਪਰ ਹੋ ਗਈ ਨਾ।
ਹਾਂ, ਹਾਂ, ਮੱਕੀ।
ਮੱਕੀ ਨੇ ਪੱਕ ਜਾਣਾ, ਮੱਕੀ ਕਿਹੜਾ ਚਰੀ ਵਾਂਗੂ ਆਏ ਆ ਵੀ ਨਰਮ ਰਹਿਣੀ ਆ, ਬਾਜਰੇ ਵਾਂਗੂ।
ਮਨਸੂਬੇ ਕਿ ਨਹੀਂ ਦੇਖ।
ਚੱਲ ਦੇਖਦੇ ਉੱਧਰ। ਹੈਂ? ਹੋਰ ਫਿਰ? ਕਾਹਦੇ ਪਰ?
ਕੋਠੇ ਪਰ।
ਐ ਪਰ?
ਕੱਟ ਹੋਇਆ ਸਾਲਾ।
ਕੋਠਾ ਨੇ ਚੋਣ ਲਾ ਦੇਣਾ ਰਾਉਂਡ ਅਪ ਨੇ, ਝੱਟ ਪੱਟ ਨੇ।
ਢਾਉਣਾ ਹੀ ਆ।
ਫੇਰ ਕਾਹਨੂੰ ਸਪਰੇ ਕਰਨੀ ਜੇ ਢਾਉਣਾ ਹੀ ਆ।
ਉਹ ਹਲੇ ਤਾਂ ਸਾਫ਼ ਕਰ ਦਵਾਂ।
ਹਾਂ। ਹੁਣ ਮਿਸਤਰੀ ਵਿਹਲਾ ਲੰਘ ਗਿਆ?
ਮਿਸਤਰੀ ਘਰ ਚਲਾਉਣਾ ਦਾ, ਫੋਨ ਕਰੋ।
ਬਾਕੀ ਤਾਂ ਨਿਬੇੜ ਗਿਆ ਸਾਰਾ ਕੁਝ। ਬਸ ਠੀਕ ਆ। ਆਪੇ ਕਰਦੇ ਰੰਗ ਇਹਨਾਂ ਨੂੰ ਹੁਣ, ਆਹ ਟੀਨਾਂ ਨੂੰ।
ਟੀਨਾਂ ਦਾ ਦੋ ਕਾਪੀਆਂ ਮੈਂ ਗਿਆ।
ਸਾਨੂੰ ਲਿਖਤਾ ਫਿਰ।
ਹਾਂ।
19/8/25 ਹੈ। ਐ ਤੇਰੇ ਲਾਈਟ ਲਾ ਗਿਆ। ਉਹ ਬੱਲਬ ਕੋਲੇ ਕੋਲ ਲਾਤੇ। ਅੱਛਾ, ਇੱਧਰ।
ਰੰਗ ਕਿਹੜਾ ਕਰਾਵਾਂ ਇਹਨੂੰ?
ਰੰਗ ਪੜਾ ਜੀ ਠੀਕ ਹੈ, ਕਰੀਮ ਕਲਰ।
ਕਰੀਮ ਕਲਰ ਦੇ ਕਰਾਉਣਾ।
ਚੱਲ ਠੀਕ ਆ। ਕਿੱਥੇ ਤੱਕ? ਦੇਖ ਲੈ ਫਿਰ, ਐਂ ਹੋਏ ਕਰਦਾ ਕੰਮ। ਉਹ ਕੰਮ ਐਂ ਹੋਈ ਜਾਇਆ ਕਰਦਾ, ਅਸੀਂ ਐਂ ਉਲਝੇ ਰਹੇ ਮਹੀਨਾ। ਕਦੇ ਉੱਥੇ ਢਾਤਾ, ਉੱਥੇ ਬਣਾਤਾ, ਉੱਥੇ ਢਾਤਾ, ਉੱਥੇ ਬਣਾਤਾ। ਲੈ, ਜੇ ਇਹ ਪਹਿਲਾਂ ਸੋਚਿਆ ਵਾ ਹੁੰਦਾ ਵੀ ਆਪਾਂ ਨੇ ਉਰੇ ਤੱਕ ਪਾਉਣੀ, ਫਿਰ ਆਹ ਟੀਨਾਂ ਹੀ ਬੜੀ ਪੈ ਜਾਣੀ ਤੀਆਂ। ਦੋ ਟੀਨਾਂ 10-10 ਦੀਆਂ।
ਕਿਹਾ ਤਾਂ ਉਹਨੂੰ ਵੀ 10 ਫੁੱਟ ਪਾ ਦੇਣਾ ਮੂਹਰੇ।
ਦੋ ਟੀਨਾਂ 10-10 ਦੀਆਂ ਪੈ ਕੇ ਨਿਬੜ ਗਿਆ ਤਾਂ।
ਮੈਂ ਕਿਹਾ 10-10 ਦੀਆਂ ਲਿਆਉਣਾ ਮੂਹਰੇ।
ਉਹ ਪਤਾ ਨਹੀਂ ਨਾ ਹੁੰਦਾ ਹੁਣ।
ਹੁਣ 6, 4 ਇੰਚ ਫੁੱਟ ਹੋਰ ਵੱਧ ਜਾਣਾ ਤਾਂ ਮੂਹਰੇ ਨੂੰ।
ਹਾਂ, 4 ਫੁੱਟ ਵੱਧ ਜਾਣਾ, ਉਹ ਫਿਰ ਚੜਾਓ ਵੀ ਜ਼ਿਆਦਾ ਕਰਿਆ ਵਾ ਪਿੱਛੇ। ਚੜਾਓ ਵੀ ਘਟਾ ਦੇਣਾ ਤਾਂ ਫਿਰ।
ਉਹੀ ਗੱਲ ਆ।
ਉਹ ਟੀਨਾਂ ਦਾ ਚੜਾਓ ਵੀ ਬਹੁਤ ਜ਼ਿਆਦਾ, ਉਹ ਪਹਿਲੇ ਦੋ ਰਦਿਆਂ ਦਾ ਮੈਨੂੰ ਦਿਖਦਾ ਹੈ ਨਾ। ਪਤਾ ਨਹੀਂ ਨਾ ਹੁੰਦਾ।
ਪਲਾਸਟਿਕ ਦੀਆਂ ਚੰਗੀਆਂ ਨਹੀਂ ਲੱਗਣੀਆਂ।
ਪਲਾਸਟਿਕ ਦੀ ਸੈਟਿੰਗ ਨਹੀਂ ਬੈਠਣੀ।
ਹਾਂ।
ਉਹਨਾਂ ਦੀ ਨਾਲੀ ਹੋਰ ਤਰ੍ਹਾਂ ਦੀ ਹੁੰਦੀ, ਇਹਨਾਂ ਦੀ ਨਾਲੀ ਹੋਰ ਤਰ੍ਹਾਂ ਦੀ ਹੁੰਦੀ ਆ। ਦੇਖ ਲੈ ਉਰੇ ਗਾਡਰ ਕੱਢਣਾ, ਗਾਡਰ ਕੱਢ ਲਾ, ਉਰੇ ਵੀ ਲੋਟ ਆ ਜਾਣਾ।
ਗਾਡਰ ਕੱਢਣਾ, ਉੱਧਰ ਵੀ ਤਾਂ ਦੇਖਣਾ ਪੈਣਾ, ਪੀਣ ਦਾ ਪਾਣੀ।
ਉਹ ਤਾਂ ਉਹ ਪੈ ਜਾਣੀ, ਤੈਨੂੰ ਦੱਸ ਤਾਂ ਦਿੱਤਾ ਵੀ ਟੀ ਪਾ ਦੇਣੀ ਆਪਾਂ ਨੇ, ਉਹਦਾ ਤਾਂ ਇਲਾਜ ਹੈਗਾ। ਹਰੇਕ ਚੀਜ਼ ਦਾ ਇਲਾਜ ਹੈਗਾ, ਪਰ ਸੋਚਣਾ ਪੈਂਦਾ ਬਸ ਵੀ ਕਰੀਏ ਕਿੱਕਣਾ। ਉੱਥੇ ਤੇ ਫਿਰ ਪਾ ਕੇ ਆਪਾਂ ਉੱਥੇ ਟੀ ਪਾ ਦੇਣੀ ਜਿੱਥੇ ਤੇਰਾ ਉਹ ਆ ਗਿਆ ਪੁਆਇੰਟ। ਦੋ ਪੁਆਇੰਟਾਂ ਨੂੰ ਕੀ ਕਹਿੰਦੇ, ਪਾਣੀ ਰੋਕਣਾ ਨਾ।
ਫੁੱਟਾ ਗਾਡਰ ਕੱਢ ਹੋਊਗਾ ਉਹਦੇ?
ਜਿੰਨੀ ਉਚਾਈ ਕਰਨੀ ਆ।
ਫੇਰ ਯਾਰ ਨੀਵਾਂ ਹੀ ਰੱਖਣਾ ਇਹਨੂੰ।
ਨੀਵਾਂ ਕਾਹਤੇ ਰੱਖ ਹੋਣਾ, ਇਹ ਗਾਡਰ ਜਿੰਨਾ ਜਾਣਾ ਇਹਨੇ।
ਆਹੋ, ਫਿਰ ਇਹਦੇ, ਆਹੋ, ਇਹਦੇ ਉੱਥੇ ਤਾਂ ਘਟਦਾ ਹੀ ਆ ਹੇਠ ਨੂੰ।
ਉੱਧਰ ਤਾਂ ਵੱਖਰੀ ਗੱਲ ਆ ਯਾਰ, ਉਰੇ ਗੱਡ ਹੋਣਾ ਇਹ। ਬਹੁਤਾ ਨਹੀਂ ਤਾਂ 11-12 ਫੁੱਟ ਦਾ ਗੱਡ ਹੋਣਾ। 12 ਤੇ ਵੀ 2 ਫੁੱਟ ਦਾ ਧਰਤੀ 'ਚ ਜਾਊਗਾ ਹੀ ਫੁੱਟ।
15 ਫੁੱਟ ਜਾਊਗਾ।
13-14 ਫੁੱਟ ਦਾ ਮੰਨ ਕੇ ਜਾ, ਉਚਾਈ ਮਿਣ ਕੇ।
ਮਿਣਿਆ ਹੋਇਆ ਹੀ ਆ ਕੀਤਾ ਤਾਂ ਫੇਰ ਹੀ
ਬਸ ਫਿਰ ਜਿੰਨਾ ਉੱਚਾ ਇਹ।
ਆ 10.5 ਪਰ ਆ ਇੱਥੇ, ਪਤਾ ਨਹੀਂ 11 ਪਰ।
ਫਿਰ 11 ਪਾ ਇੱਥੇ ਤੇ ਜਿੱਥੇ ਤੂੰ ਖੜਾ ਏ। ਫੁੱਟ ਇਹ ਆ, 12 ਹੋ ਗਿਆ।
ਹਾਂ।
13-14 ਫੁੱਟ ਦਾ ਗਾਡਰ ਚਾਹੀਦਾ ਘੱਟੋ ਘੱਟ, ਤਾਂ ਲੋਟ ਆਉਣਾ। ਚੱਲ ਦੇਖ ਮੋਟਰ ਕਿ ਨਹੀਂ।
ਸਾਰਾ ਰਸਾ ਹੀ ਲਾ ਦੇਣੇ ਇੱਥੇ।
ਉਹੀ ਤਾਂ ਮੈਂ ਤੈਨੂੰ ਕਹਿੰਦਾ, ਕੰਧ ਕੰਧ ਕਰ ਦੇ ਇੱਟਾਂ ਬਸ ਆਪਣੀ, ਚੁੱਪ ਕਰਕੇ ਇਹਨੂੰ ਲਪਾਈ ਕਰਾ ਦੇ ਬਾਅਦ ਚ।
ਉੱਪਰ ਪੈਰ ਰੱਖ ਕੇ ਲੈ ਗਏ ਨਾਲੇ ਤੋਂ ਕਰਨੀ ਪੈਣੀ, ਉਹ ਡੱਬੀਆਂ ਜਿਹੀਆਂ ਪਾਉਣੀਆਂ ਪੈਣੀ।
ਹਾਂ, ਚਾਹੇ ਗਾਡਰ ਪਾ ਦੇ, ਜੇ ਗਾਡਰ ਹੈਗਾ, ਨਹੀਂ ਡੱਬੀਆਂ ਪਾਉਣੀਆਂ।
ਗਾਡਰ ਜ਼ਰੂਰ ਪਾਉਣ, ਡੱਬੀਆਂ ਹੀ ਪਾ ਦੇਣੀ ਜਾ ਕੇ।
ਬਾਬਾ ਡੱਬੀਆਂ ਦੀ ਕੈਂਚੀ ਪਾ ਦੇ। ਚੱਲ ਠੀਕ ਆ, ਚੱਲੀਏ ਮੋਟਰ ਕਿ ਨਹੀਂ ਗੇੜਾ ਮਾਰ ਕੇ ਆਈਏ। ਲੋ ਜੀ, ਖੇਤ ਕਿ ਨਹੀਂ ਗੇੜਾ ਮਾਰਿਆ। ਜਿਹੜੇ ਤਾਂ ਆਪਣੇ ਛੋਟੇ ਬੂਝਿਆਂ ਵਾਲੇ ਹੈਗੇ ਤੇ ਉਹ ਤਾਂ ਉੱਥੇ ਹੀ ਰਹਿ ਗਏ ਜੀ, ਆ ਦੇਖੋ। ਬਾਕੀ ਆਪਣੇ ਗਾਹਾਂ ਵੱਧ ਗਏ। ਆਏਂ ਆ ਵੀ ਇੰਨੀ ਬਿਮਾਰੀ ਨਹੀਂ ਹੈਗੀ, ਤਕਰੀਬਨ 2-4% ਹੀ ਆ। ਜੇ ਜ਼ਿਆਦਾ ਹੁੰਦੀ ਫਿਰ ਕੰਮ ਖਰਾਬ ਹੋ ਗਿਆ ਤਾਂ, ਪਰ ਬਚਾਓ ਆ, ਰੱਬ ਦੀ ਕਿਰਪਾ ਹੈ। 2-4% ਹੀ ਆ। 26 ਨੂੰ ਤਾਂ ਨਹੀਂ ਹੈਗੀ ਬਿਲਕੁਲ। 26 ਨਿਸਰਨੇ ਨੂੰ ਤਿਆਰ ਹੋ ਗਈ ਆਪਣੀ। 26 ਠੀਕ ਆ। 128 ਵਿੱਚ ਹੀ ਆ ਥੋੜੀ ਜੀ, ਬਾਕੀ 131 ਆ ਜ਼ਿਆਦਾ। ਉਹ ਵੀ ਅਗੇਤੀਆਂ ਵੈਰਾਈਟੀਆਂ ਨੂੰ, ਮਤਲਬ ਜਿਹੜੀ ਅਗੇਤੀ ਲਾਈ ਆ, ਸੌਰੀ, ਵੈਰਾਈਟੀ ਨਹੀਂ, ਜਿਹੜੀ ਅਗੇਤੀ ਲਾਈ ਆਪਾਂ ਨੇ, ਜਿਹੜੀ ਲੇਟ ਲੱਗੀ ਆ, ਉਹ ਠੀਕ ਆ। ਉਹ ਹਿਸਾਬ ਗੱਲ ਆ। ਚਲੋ ਬਚਾਓ ਆ ਫਿਰ ਵੀ, 1-2% ਪਰ ਰੁਕ ਗਈ। ਇਹ ਨਹੀਂ ਹੈਗਾ ਵੀ ਆਪਣਾ ਪੂਰਾ ਖੇਤ ਹੀ ਖਰਾਬ ਹੋ ਗਿਆ, ਨਹੀਂ, ਰੁਕ ਗਈ, ਜਿਹਦੇ ਕਰਕੇ ਨੁਕਸਾਨ ਘੱਟ ਹੋਇਆ। ਚਲੋ ਦੇਖਦੇ ਜੀ ਉੱਧਰ ਜਾ ਕੇ ਬਾਕੀ। ਪੇਂਟਰ।
ਮੇਰਾ ਕੰਮ ਆ ਸੇਵਾ ਦਾ।
ਨਾ ਜੇ ਡੁੱਲ ਗਿਆ ਤੇ ਕਿਹਦਾ ਰੰਗ?
ਮਾਲਕਾਂ ਦਾ।
ਦਿਹਾੜੀ?
ਦਿਹਾੜੀ ਤਾਂ ਲੈਣੀ ਵਾ।
ਬਾਬੇ, ਦਿਹਾੜੀ ਤੈਨੂੰ ਮਿਲ ਗਈ ਮਾਲਕਾਂ ਤੇ, ਜੇ ਇਹ ਹਿਸਾਬ ਕਾ ਤੂੰ ਰੰਗ ਡੋਲੀ ਗਿਆ।
ਅੱਡੇ ਅੱਡੇ ਜਿਵੇਂ ਕਰਾਈ ਪੈਂਟਰ ਨਹੀਂ ਹੁੰਦਾ ਨਾ।
ਹਾਂ। ਕਰਦੇ ਕਰਦੇ ਰੰਗ ਐਨ ਚੰਗੀ ਤਰ੍ਹਾਂ ਇਹਨੂੰ। ਉਧਰ ਸੋਨੀ ਆਪਣਾ ਕੰਮ ਖੁੱਲ ਕਰੀ ਬੈਠਾ। ਬਾਹਰ ਮਾਰਤਾ ਕਾਲਾ ਰੰਗ ਇੰਨੀ ਛੇਤੀ?
ਹਾਂ ਬਾਈ, ਪਹਿਲਾਂ ਹੋਇਆ।
ਨਾ ਇੱਧਰ ਰਹਿੰਦਾ ਤਾਂ। ਹੋਰ ਫਿਰ?
ਸਤਿ ਸ਼੍ਰੀ ਅਕਾਲ ਜੀ।
ਕਰਾਏ ਦਿੱਤਾ ਰੰਗ ਹੈ?
ਕਰਾਤਾ, ਕਰਾਣਾ ਹੀ ਰੰਗ ਦਾ ਬਾਈ।
ਇਹ ਬਹੁਤ ਵਧੀਆ ਗੱਲ ਆ। ਹੋਰ ਟੀਨਾਂ ਚ ਪਾਉਣੀ ਆ?
ਜੇ ਹੁਣ ਥੱਲੇ ਵੀ ਕਰਾਉਂਦੇ ਆ।
ਨਹੀਂ, ਟੀਨਾਂ ਚ ਪਾਉਣੀ ਆ।
ਹਾਂ, ਹਾਂ, ਜਿਹੜਾ ਨਹੀਂ ਉਧਰ ਹੀ ਹੁੰਦਾ ਸਾਲਾ, ਕਿਤੇ ਹੋਰ ਹੈ।
ਜਿਹੜਾ ਰੰਗ ਨਹੀਂ ਖਰਾਬ ਹੁੰਦਾ।
ਸੁੱਕ ਗਿਆ ਰੰਗ ਦਾ ਮਾਹੀ ਰਹਿੰਦਾ ਸਾਈਡਾਂ ਕੱਟਾ ਕਰਿਆ ਲੱਗਿਆ ਕਰਨ।
ਵਾਲਾ ਜਾਣਾ।
ਰੰਗ ਲਿਆਣ ਮੰਗਾਈ ਤੇ ਵਾਟਰ ਪ੍ਰੂਫ ਆ।
ਹਾਂ, ਗੈ ਦੀ ਸੁੱਕਦਾ।
10 ਮਿੰਟ ਸੁੱਕ ਜਾਂਦਾ ਹੈ।
ਤੱਤੀਆਂ ਪਈਆਂ ਤੇ ਪਾਈਪਾਂ ਜਦੇ ਸੁੱਕ ਜਾਂਦਾ ਉਹ।
ਉਹਦਾ ਮਤਲਬ ਇਹ ਨਹੀਂ ਤਾਂ ਵੀ ਜਿੱਕਣਾ ਆ ਚਾਦਰਾਂ ਨੂੰ ਮਰਾਉਣੇ ਨੂੰ ਕਹਿੰਦੇ ਤੇ ਆਪਾਂ।
ਹਾਂ।
ਪਾਈਪਾਂ ਵੀ ਰੰਗ ਤੁਰਦੇ ਬਿੰਦੂ ਕੁਝ ਗੇਟ ਨੂੰ ਲੱਗਿਆ ਕਰਨ ਇਹ।
ਬੁਰਸ਼ ਵੀ ਨਾ ਤੁਰੇ ਕਰੇ।
ਆਹੋ ਫਿਰ।
ਹੈਂ?
ਬਾਹੀ ਕਹਿੰਦੇ ਪੋਚੇ ਜੇ ਲੱਗਿਆ ਵਾ ਕੰਨ ਹੁਣ। ਉਹ ਪਰਲਾ ਕਰਦੀ ਆ ਕਹਿੰਦਾ ਉਹ ਪਰਲੇ ਪਾਸੇ। ਇੱਧਰ ਹੁਣ ਇੱਧਰ ਆ ਗਿਆ ਤੂੰ ਕਰਦਾ ਹੈ।
ਹਾਂਜੀ, ਹਾਂਜੀ।
ਬਸ ਠੀਕ ਹੈ। ਹੁਣ ਚੜਾਉਣ ਲੱਗੇ ਬਸ ਇਹਦੇ ਬਾਅਦ ਫਿਰ।
ਲੈ, ਇਹਨੂੰ ਤਾਂ ਟਾਈਮ ਲਾਉਣਾ ਉਹਨੇ।
ਆ ਕਰਦੇ ਜਿੱਥੇ ਮੁਰੰਮਤ ਜੀ ਰਹਿੰਦੀ ਆ ਮਾੜੀ ਮੋਟੀ ਕਰਦੇ ਬਸ।
ਗੈਲ ਦੀ ਗੈਲ ਸਕਰੂ।
ਇੱਥੇ ਹੁਣ ਮਿੱਟੀ ਪਾਉਣੀ ਪਊਗੀ ਹੁਣ। ਪਤਾ ਨਹੀਂ ਪਾਣੀ ਅੰਦਰ ਹੀ ਜਾਇਆ ਕਰਨਾ ਹੈ।
ਹਾਂ, ਉੱਥੇ ਤਾਂ ਢਾਲ ਬਣਾ ਲੈਣਾ।
ਆਹੋ।
ਚਾਹੇ ਆਹੀ ਮਿੱਟੀ ਐਂ ਖਿੱਚ ਲੈ।
ਆਏਂ ਖਿੱਚ ਲੈਣੀ ਸਾਲੀ।
ਗੋਲੇ ਨੂੰ ਲਾ ਦੇ।
ਉਹ ਉੱਚਾ ਉਹ ਖਿੱਚੂਗਾ ਮਾੜੀ ਮਾੜੀ।
ਹਾਂ, ਕਹੀ ਜਗ੍ਹਾ ਕਰਕੇ ਨਾ ਇਹਨੂੰ।
ਅੰਦਰ ਦੋ ਰੇੜੀਆਂ ਮਿੱਟੀ ਸਿੱਟ ਦੂਗੇ।
ਪਾਣੀ ਆਏਂ ਨੂੰ ਕੱਢ ਦੇ ਬਸ। ਉਹ ਦੇ ਢੇਰੀ ਉੱਚੀ ਆ।
ਆਹ ਉੱਚੀ ਆ। ਹਾਂ। ਨਿਕਲਾ ਉੱਚੀ ਆ। ਇੱਕ ਨਾ ਬਾਅਦ ਕਰ ਦੇਵੇ।
ਬਸ ਲੇਵਲ ਬਣਾ ਦੇ।
ਹੋਰ ਕੀ। ਤੇ ਪਾਣੀ ਅੰਦਰ ਨੂੰ ਨਹੀਂ ਜਾਊਗਾ, ਹਾਂ, ਇਹ ਵੀ ਜਾਵੇ ਬਾਹਰ।
45 ਦਾ ਲਾਉਣਾ ਹੋਣਾ।
45 ਕੱਲ੍ਹ ਨੂੰ ਲੱਗੂਗਾ, ਹੁਣ ਕਿੱਥੇ ਲੱਗਣਾ?
ਇਹਦੇ ਪਾਈਪਾਂ ਬਾਅਦ ਚ ਵੈਲਡ ਹੁੰਦੀਆਂ ਨਾ।
ਹੈਂ?
45 ਵਾਲੀਆਂ।
ਨਾ, ਨਾ, ਇਹ ਤਾਂ ਕਹਿੰਦਾ ਇੱਦਾਂ ਹੀ ਵਸਾ ਦੇਣਾ ਮੈਂ ਪਾਈਪ ਵਿੱਚੇ 45।
ਅੱਛਾ, ਜਿੱਕਣਾ ਸਾਡੇ ਵਸਾਇਆ ਉਹ।
ਹਾਂ।
ਇਹਦੇ ਵਿੱਚੇ ਵਸਾ ਦਿੱਤਾ, ਫਿਰ ਪਾਣੀ ਜ਼ਿਆਦਾ ਨਹੀਂ ਹੋ ਜਾਣਾ?
ਹੈਂ?
ਚੱਲ, ਅਗਲੇ ਦੂਰ ਆ, ਫੇਰ ਬੁਲਾ ਲੂੰਗੇ।
ਹਾਂ।
ਜੇ ਉਨੀ ਕੀ ਗੱਲ ਹੋਈ। ਪੰਚ ਦਾ ਸੀ ਕੱਲ੍ਹ ਕੁੱਟਣਾ ਤਾਂ ਬਚ ਗਿਆ ਸੱਤ ਤੇ। ਕੱਢਦਾ ਦੰਦ।
ਇਹ ਕਹਿੰਦਾ ਜੂਸ ਉੱਥੇ ਘੁਮਾ ਕੇ ਲਿਆਓ ਪਟਨਾ ਸਾਹਿਬ।
ਦੱਸ।
ਸਾਰੀ ਟ੍ਰੇਨ ਲਪੇਟ ਦੇਣੀ।
ਟ੍ਰੇਨ ਮਾ ਤਾਂ ਲੰਘ ਜੂੰਗਾ ਮੈਂ।
ਹੱਥ ਕਰ, ਟ੍ਰੇਨ ਮਾ ਜ਼ਿਆਦਾ ਘਮੇਰ ਆਉਂਦੀ ਹੈ।
ਚੱਲ ਲੈ ਜੂੰਗੇ ਇਹਨੂੰ, ਇਹ ਦੂਏ ਖਾਨੇ 'ਚ ਬਿਠਾ ਦੂੰਗੇ ਇਹਦੀ ਟਿਕਟ।
ਟ੍ਰੇਨ ਮਾ ਤਾਂ ਲੰਘ ਜਾਂਦਾ ਮੈਂ।
ਭਈਆਂ ਥੱਲੇ ਛੱਡ ਦੇਣਾ, ਭਈਆ ਹੀ ਹੈ।
ਵੀ ਤੂੰ ਦੱਸ ਦੇ।
ਹੈ ਤਾਂ ਜੰਗਲ ਉੱਥੇ।
ਜੇ ਤੇਤੇ ਨਹੀਂ ਸਫ਼ਰ ਹੁੰਦਾ, ਤੂੰ ਨਾ ਜਾ ਪਤੰਦਰਾ। ਭਰ ਦੇ।
ਜਾਂ ਤੈਨੂੰ ਪਤਾ ਹੀ ਮੈਨੂੰ ਉਲਟੀ ਵਾਲੇ, ਤੂੰ ਪਤਾ ਗਿਆ।
ਉਹ ਬੰਦਾ ਖਾਲੀ ਪੇਟ ਤਾਂ ਲੰਘ ਜਾਂਦਾ।
ਲੈ।
ਰੋਟੀ ਨੂੰ ਤਲੀ ਵੀ ਚੀਜ਼ ਖਾਧੀ।
ਜਾਂ ਤੈਨੂੰ ਪਤਾ ਮੈਨੂੰ ਉਲਟੀ ਲੱਗਦੀ ਆ, ਦਵਾਈ ਲੈ ਕੇ ਜਾਂਦਾ ਤੂੰ।
ਲੱਤੀ ਆ।
ਲੈ।
ਦਵਾਈ ਸਨੇ ਬਾਹਰ।
ਲੱਤੀ, 2 ਮਿੰਟ ਬਾਅਦ।
ਕਿਆ ਫਾਇਦਾ?
ਕੰਮ ਖਰਾਬ।
ਇਹ ਤਾਂ ਬਾੜ ਖੜੀ ਗਿਆ ਕਿਹੜਾ ਤੂੰ ਜਾਂ ਕਿੰਨੀ ਬਾੜ ਤੀ, ਫਿਰ ਮੁੜ ਕੇ ਆਉਣਾ।
ਬਹੁਤ ਬਾੜ ਤੀ।
ਫੇਰ?
ਕਿਰਾਏ ਤੇ ਉਰੇ ਹੀ ਹੋ ਗਿਆ। ਇਹਨੂੰ ਚਮਕੌਰ ਸਾਹਿਬ ਕੋਲੇ ਹੋ ਜਾਂਦਾ, ਇੱਥੇ ਤੇ ਤੈਨੂੰ ਟ੍ਰੇਨ ਪਾ।
ਚਲੋ, ਇਹ ਪਹਿਲਾਂ ਤੋਰ ਤੋਂ ਸਾਈਕਲ ਚੱਲ ਜਾਊਗਾ।
ਤੁਰ ਕੇ ਜ਼ਿਆਦਾ ਵਧੀਆ। ਉਹ ਮੱਚ।
ਹਾਂਜੀ।
ਮੋਟਰਸਾਈਕਲ ਪਰ ਤਾਂ
ਜਿੱਦਾਂ ਹੁਣ ਟਰਾਲਾ ਲੈਣ ਜਾਣਾ ਹੋਏ, ਇਹਨੂੰ ਤੋਰ ਕੇ ਭੇਜ ਦਿਓ।
ਮੈਂ ਟਰੈਕਟਰ 'ਤੇ ਜਾਊਂਗਾ, ਟਰੈਕਟਰ 'ਤੇ ਕੱਢ ਲੈਂਦਾ ਮੈਂ।
ਨਹੀਂ, ਕਹਿੰਦਾ ਜਾਣਾ।
ਲੈ, ਹੁਣ ਨਹੀਂ ਜਾਣਾ ਹੈਗਾ।
ਜਾਣਾ ਮੈਂ ਟਰੈਕਟਰ 'ਤੇ ਜਾਊਂਗਾ।
ਆ ਦੇਖ, ਜਾਣਾ ਟਰੈਕਟਰ ਤੇ।
ਚਲਾਉਂਦੇ ਹੋਏ ਟਰਾਲੇ 'ਚ ਬਿਠਾ ਲਿਓ।
ਦੰਦ ਕੱਢਦਾ।
ਹੈਂ?
ਟਰੈਕਟਰ 'ਤੇ ਹਵਾ ਲੱਗਦੀ ਆ।
ਭੁੱਲ ਗਿਆ।
ਕਿਆ?
ਬਈ ਉਲਟੀ ਆਉਂਦੀ ਦੱਸ ਦੇ। ਲੈ, ਜਾਨ ਗੱਡੀ ਲਪੇਟ
ਇੱਕ ਵਾਰ ਨਹੀਂ ਦੱਸਿਆ ਇਹਨੇ ਤਾਂ, ਸੱਤ ਅੱਠ ਉਲਟੀਆਂ ਕਰ ਲੀਆਂ।
20 ਲੱਖ ਦੀ ਗੱਡੀ ਲਪੇੜੀ ਇਹਨੇ।
ਚੱਲ ਕੋਈ ਨਹੀਂ। ਹੋਰ ਸੁਣਾ।
ਬਸ ਵਧੀਆ।
ਯਾਰ, ਧਾਨ ਵਾਲੇ ਉਹ ਖਰਾਬ ਬਹੁਤ ਹੋਣ ਲੱਗ ਗਏ, ਜਿਹੜੇ ਮਤਲਬ ਬਿਮਾਰੀ ਪਈ ਸੀ।
ਕਿਆ ਹੋ ਗਿਆ ਉਹਨਾਂ ਨੂੰ?
ਪੀਲੇ ਹੋ ਗਏ, ਹੁਣ ਖਤਮ ਹੋਣ ਲੱਗ ਗਏ, ਮੈਂ ਦੇਖਿਆ ਕਈਆਂ ਦੇ।
ਤੇ ਉਹਨਾਂ ਨੂੰ ਖਤਮ ਹੀ ਹੋਣਾ, ਉਹਨਾਂ ਨੇ ਲਾਉਣਾ। ਉਹਨਾਂ ਨੇ ਕਿਹਾ ਨਿਸਰਨਾ ਤਾਂ ਹੁਣ।
ਨਿਸਰਨਾ ਨਹੀਂ ਪੈਣਾ, ਸਾਲੇ ਬਹੁਤ ਵਧੀਆ ਖੜੇ ਤੇ।
ਉਹ ਤਾਂ ਅੱਗੇ ਵੀ ਵਧੀਆ ਖੜੇ ਰਹੇ ਤੇ।
ਹੁਣ ਸਾਲੇ ਜ਼ਿਆਦਾ ਦਿਖਣ ਲੱਗ ਗਏ ਖੇਤ।
ਲਾਲ ਜਿਹੇ ਹੋ ਗਏ, ਪੀਲੇ ਹੋਣ ਲੱਗ ਗਏ।
ਹੁਣ ਖੇਤ ਜ਼ਿਆਦਾ ਦਿਖਣ ਲੱਗ ਗਏ ਕਈਆਂ ਦੇ।
ਦਿਖਣਾ ਹੀ ਆ ਉਹ, ਜਿਹਨੂੰ ਪਈ ਬਿਮਾਰੀ ਉਹ ਤਾਂ ਦਿਖਣਾ ਹੀ ਹੈ।
ਕੰਮ ਖਰਾਬ ਆ ਇਹ।
ਹੋਰ।
ਇਹ ਤਾਂ ਕੰਮ ਖਰਾਬ ਹੈ ਜੀ।
ਹੁਣ ਮੇਰੀ ਗੱਲ ਸੁਣ ਲੈ, ਜਿਹੜੇ ਖੇਤ 'ਚ ਹੈਗੀ ਆ, ਪਹਿਲਾਂ ਐ ਲੱਗਦੀ ਸੀ ਵੀ 5% ਆ, ਹੁਣ ਐ ਲੱਗਦੀ ਵੀ ਖਾਸੀ ਹੋਊਗੀ।
ਉਹ ਤਾਂ ਗਏ ਖੇਤ ਉਹ 5-5, 6-6 ਕੁਇੰਟਲ ਨਿਕਲੇ ਬਹੁਤ ਹੈ, ਨਹੀਂ ਜ਼ਿਆਦਾ ਹੈ, ਉਹ ਵੀ ਨੀ ਨਿਕਲਣੀ। ਪਾਉਣ ਲੱਗ ਗਏ ਲੋਕ, ਅਗਲਾ ਕਹਿੰਦਾ ਹੁਣ ਹੋਰ ਦੇਖ ਲੈਂਦੇ ਕੁਛ ਠੀਕ।
ਹੁਣ ਤਾਂ ਫਿਰ ਚਰੀ ਆ ਨਾ, ਆਹੀ ਆ ਤੇਰਾ ਜਵੀ ਆ ਅਗਲੇ 20 ਕੁ ਦਿਨ ਤੱਕ, ਜਾਂ ਗੰਨਾ ਜਾਂ ਤੂੜੀ ਆ, ਰਾਇਆ ਰੂਆ।
ਤੋੜੀਆ ਵੀ ਹੋ ਸਕਦਾ ਜਿਹਦੇ ਵਿੱਚ ਹੈ, ਤੋੜੀਆ ਵੀ ਹੋ ਸਕਦਾ ਹੈ। ਤੋੜੀਆ ਹੋ ਜਾਣਾ ਆਰਾਮ ਨਾਲ, ਆਪਾਂ ਦੋਵੇਂ ਬੀਜ ਹੁੰਦਾ ਉਹ।
ਤੂੜੀਆ ਤਾਂ ਬੀਜਣਾ, ਉਹ ਸੰਭਾਲ ਵੀ ਰੱਖਣੀ ਪੈਂਦੀ ਉਹ ਚੀਜ਼ਾਂ ਦੀ। ਜਵੀ ਲੋਟ ਆਏ ਤਾਂ ਅਗਲੇ ਮਹੀਨੇ,
ਆਹੋ,
ਪਰ ਮਹੀਨਾ ਪਿਆ ਜਵੀ ਨੂੰ ਵੀ ਹਲੇ ਊਂ
ਚਵੀ ਨੂੰ ਮਹੀਨਾ ਬਾਅਦ ਖੜੀ ਪਹਿਲੇ ਉਗਲ ਲੈਂਦੀ ਆ ਉਹ।
ਖਾਲੀ ਖੇਤ ਦੇਖਣੀ ਹੋਣੇ। ਅਗਲੀ 20 ਤਰੀਕ ਤੋਂ ਨਹੀਂ ਜਵੀ ਬੀਜ ਹੋਣੀ।
ਹਾਂ,
ਹਾਂ, Ford ਦਾ ਗੇੜਾ ਦੇਖਣ ਲੱਗਿਆ।
ਮੈਂ ਚਲਾ ਕੇ ਦੇਖ ਲਈ ਅਸੀਂ ਵੀ।
ਦੇਖ ਲੈ ਕਿ ਤੂੰ ਹੁੰਦਾ ਧਾਨਾ ਚੱਕ ਕੇ ਲੈ ਜੀ। ਹਾਂ, ਪੈਸਾ ਕਾ ਹੋਣਾ ਪਹਿਲਾਂ 15 18,000 ਦੀਆਂ ਟੀਨਾਂ ਪਈਆਂ ਮੂਹਰੇ।
ਪਹਿਲਾਂ ਪਾਸੇ ਹੋ ਜੀਏ।
ਨਾ ਨਾ, ਇੰਨਾ ਤਾਂ ਚਲਾ ਲਈਦਾ ਬਾਈ।
ਅੱਛਾ,
ਇੱਕ ਵਾਰੀ ਇੱਕ ਵਾਰੀ ਗੱਲ ਸੁਣ, ਇੱਕ ਵਾਰ
ਆਉਣ ਲੱਗਿਆ ਤਾਂ ਚਲਾਉਣ ਚਲਾਇਆ ਬਈ ਹੁੰਦਾ। ਹਾਂ
ਦਿੱਲੀ ਦਾ ਬਾਪੂ
ਹਰਦੇਵ ਦੇ ਨਾ ਭਾਈ ਏਦਾਂ ਹੀ ਮੈਂ ਵਿਹੜੇ ਦੇ ਚੜਾਈ 'ਚ ਖੜਾ ਤਾ, ਮੈਂ ਨਾ ਟਾਇਰ ਏਦਾਂ ਰੋਡ ਰੋੜ ਕੇ ਨਾ ਬਾਹਰ ਗੇਟ ਤੇ ਖੜਾਤਾ। ਜਦ ਹਰਦੇਵ ਨੇ ਬਾੜਾ ਨੂੰ ਪਰਲੇ ਪਾਸੇ ਗੇਟ ਹੁੰਦਾ ਹਰਦੇਵ ਨੇ ਪਾਉਣਾ ਦਾ ਪਾਣੀ, ਸਾਲੇ ਨੇ ਕੋਈ ਕਿਆ ਕਰੇ, ਕਾਹਲੀ ਕਾਹਲੀ ਵਿੱਚ ਨਾ ਡੱਬਾ ਭਰ ਕੇ ਲਿਆਂਦਾ, ਤੇਲ ਵਾਲੀ ਟੈਂਕੀ ਖੋਲੀ, ਪੈ ਵਿੱਚ ਪਾਣੀ ਪਾਤਾ।
ਹਾਂ,
ਬਾਹਰ ਵੀ ਦੇਖੇ ਆਲੇ ਦੁਆਲੇ, ਮੈਂ ਹੁਣ ਕਿਆ ਸਾਰਾ ਤੇਲ ਕੱਢਿਆ ਹੈ।
ਚਲ ਉਹਦਾ ਤੇਲ ਨਿਕਲ ਜਾਣਾ ਤਾਂ ਦੇਖ ਲਿਆ।
ਇੰਨਾ ਕਾ ਵੀ ਦੇਖ ਲਿਆ ਫਿਲਟਰਾਂ ਵਾਲੀ ਗੱਲ।
ਉਹਦਾ ਅਸੀਂ ਦੇਖ ਲੈਂਦੇ ਹੋਵੇ
ਪਰ ਆਏ ਆ ਵੀ ਜਿਹੜਾ ਪਾਣੀ ਹੈ ਚਲੋ ਥੱਲੇ ਜਾ ਕੇ ਖਾਲੀ ਹੋ ਜਾਂਦਾ ਤਾਂ, ਪਰ ਉਹ ਇਹ ਨਹੀਂ ਰਹੇਗਾ ਵੀ ਸੀਜ ਮਾਰ ਦੂੰਗਾ।
ਹੋ ਜਾਂਦਾ। ਉਹੀ ਗੱਲ ਆ ਵੀ ਜਾਣੀ ਕਿ ਭੁਲੇਖੇ ਨਾਲ ਉਹਨੇ ਪਾਤਾ। ਤੈਨੂੰ ਪਤਾ ਬੌਂਦਰ ਦਾ ਬਹੁਤ ਛੇਤੀ ਹੈ।
ਐ ਫਿਲਟਰਾਂ ਦਾ ਹੀ ਫਾਇਦਾ ਏ, ਇਹਦੇ ਵਿੱਚ ਪਾਣੀ ਜਦੇ ਆ ਜਾਣਾ ਥੱਲੇ, ਦਿਖਦਾ ਰਹਿੰਦਾ ਪਾਣੀ।
ਇਹ ਮੈਂ ਦੇਖਦਾ ਰਹਿੰਦਾ ਪਾਣੀ
ਫਿਰ ਐ ਦੋ ਫਿਲਟਰ ਹੈਗੇ, ਐ ਤਾਂ ਡੱਬਾ ਕੁ ਪਾਣੀ ਦਾ ਤਾਂ ਸਾਂਭ ਦਿੰਦੇ ਆ, ਪਹਿਲਾਂ ਉਹ ਚੋਣਾ।
ਪਹਿਲਾਂ ਉਹਦੀ ਹੋਣਾ ਇਹਨੇ ਕਚਰਾ ਫਜਰਾ ਉਹ ਜਾਣਾ ਹੈ।
ਐ ਫਿਲਟਰ ਦਾ ਸਭ ਤੋਂ ਜ਼ਿਆਦਾ ਫਾਇਦਾ,
ਉਹ ਡਾਕਟਰ ਢਿੱਲਾ ਕਰ ਥੱਲੇ ਪਾਣੀ ਕੱਢ ਦੇ,
ਜੋ ਕੋ ਮਰਜੀ ਗਾਦ ਫਾਦ। ਫਿਰ ਇੱਕ ਹੋਰ ਪੰਗਾ ਹੈ, ਇਹਨੂੰ ਕਦੇ ਵੀ ਪਾਣੀ ਗੱਲ ਨਾ ਧੋਵੇ ਟੈਂਕੀ ਨੂੰ।
ਸਭ ਤੋਂ ਥੱਲੇ ਆ ਜਾਣਾ।
ਜੇ ਤਾਂ ਇੱਕ ਵਾਰੀ ਪਾਣੀ ਗਿਆ ਧੋ ਲਈ ਇਹ ਬਾਈ ਚ ਜਰ ਲੱਗਣ ਲੱਗ ਜਾਂਦਾ,
ਆਹੋ,
ਫਿਰ ਕਚਰਾ ਬਹੁਤ ਆਉਂਦਾ, ਨਹੀਂ ਕਚਰਾ ਨਹੀਂ ਆਉਂਦਾ ਹੈਗਾ। ਚੱਲ ਦੇਖਦੇ ਆ।
ਉਹ ਬਾਹਰ ਰਹਿੰਦਾ ਇੱਕ ਪੈਪ, ਉਹ ਟੋਟਾ ਰਹਿੰਦਾ ਉੱਥੇ ਫਿਰ ਬਾਹਰ
ਭੋਲੂ ਦੇ 45 ਲਾਇਆ ਨਾਲੇ
ਕੱਲ ਨੂੰ ਕਹਿੰਦਾ ਉਹ ਮੈਂ ਕੱਲ ਨੂੰ ਕਰ ਲਿਆ ਨੇ ਫੋਨ, ਕਹਿੰਦਾ ਕਿੱਥੇ ਆ?
ਬਾਈ ਦੇਖ ਲੈ ਹੈ। ਹਾਂ
ਮੈਂ ਮਲਕੀਤ ਸੀ ਬਾਈ ਦੀ ਵਾ ਤੇਰੇ ਗੱਲ ਆਉਣਾ ਫਿਰ।
ਹਾਂ, ਹਜੇ ਭੋਲੂ ਦੇ 45 ਨਹੀਂ ਲਾ ਕੇ ਆਇਆ ਇਹ।
ਲਾਇਆ ਹੋਊਗਾ।
ਲਾਇਆ ਆਉਂਗਾ ਨਹੀਂ, ਤੈਨੂੰ ਪਤਾ ਨਹੀਂ ਫਿਰ ਚੀਜ਼ ਗਿਆ ਉਹ।
ਕਿਆ ਚੀਜ਼ ਆ ਭੋਲੂ ਇਹ ਹੋਰ ਕਿਆ ਹੈ?
ਯਾਰ
ਓ
ਆੜੀ ਨਹੀਂ ਤੋੜਨੀ ਆਪਾਂ ਨੇ, ਬੰਦਾ ਵਧੀਆ ਹੈ ਭੋਲੂ। ਭੋਲੂ ਦਾ ਮੈਨੂੰ ਕਹਿੰਦਾ ਕਮਰਾ ਦੇ ਲੈ ਕਿਰਾਏ ਪਰ, ਕਹਿੰਦਾ
ਬਰਸਾਤ ਲੱਗ ਗਈ, ਲੱਗ ਕੇ ਜ਼ਰੂਰ ਬੰਦਾਲੇ ਲਾਉਣੇ ਹੁਣ। ਓ
ਲੈ ਹੁਣ ਕੱਲ।
ਆਪਣੇ ਸਾਂਭ ਜੂਗਾ ਬੰਦਾਲਾ ਪਾਣੀ ਆਹ ਉੱਥੇ ਦਾ ਸਹੀ
ਹਾਂ ਹਾਂ, ਲੈ ਲੈ,
ਆਏ ਵੀ ਦੇਖ ਪਿੱਛੇ ਵੀ ਕਿੰਨਾ।
4 ਇੰਚੀ ਪੈਪ ਲਾ ਦੇਣਾ ਆਪਾਂ ਨੇ ਜਿਹੜਾ ਜਾ।
ਆਪਣੇ ਵਾਲੇ ਵਾਂਗੂ ਹੀ ਪਾਉਂਗਾ ਜਿਕਣਾ ਆਪਣੇ ਪਾਇਆ, ਵੱਢ ਕੇ ਵਿੱਚ ਪਾ ਦੇਣਾ।
ਚਲ ਹੋਰ ਕੰਮ ਕਰਨਾ ਜੇ ਨਾ ਫਿਰ ਜ਼ਿਆਦਾ ਭਰ ਕੇ ਚੱਲਿਆ ਫਿਰ ਦੂਏ ਪਾਸੇ ਵਾਲਾ ਵੀ ਢੱਕਣ ਖੋਲਣਾ ਤੇ ਬੱਲੇ ਪਈ ਜਾਊ।
ਹਾਂ, ਇਹ ਵੀ ਠੀਕ ਆ, ਦਬੱਲੇ ਨੂੰ ਖੋਲ ਦੇ।
ਨਹੀਂ ਨਹੀਂ, ਚੱਲੀ ਜਾਣਾ।
ਹੋਰ ਕਿਆ।
ਤੇ ਬੰਦੇ ਨਹੀਂ ਆਓ ਤੇ ਉਧਰ ਵੀ ਗਿਰ ਗਿਆ, ਕੋਈ ਫਰਕ ਨਹੀਂ।
ਜ਼ੀਰੋ ਲੈਵਲ 'ਤੇ ਲਾ ਦੇ, ਦਬੱਲੇ ਨੂੰ ਚੱਲਣ ਦੇ, ਨਹੀਂ ਤੈਨੂੰ ਢਾਲ ਚਲਾਉਣਾ ਪੈਣਾ ਇਹਦਾ।
ਆਹ
ਆਹ ਚੱਕਣਾ ਤਾਂ ਪੈਣਾ ਇੱਕ ਵਾਰ ਉਹਦੇ।
ਹਾਂ,
ਉੱਥੇ ਤੇ ਐਂ ਟੋਟਾ ਕੰਧ ਕਿੰਨੂੰ ਫਸਾ ਦੂੰਗੇ ਮਾੜਾ ਜਿਹਾ।
ਲੰਬਾਈ ਜ਼ਿਆਦਾ ਹੈ ਨਾ। ਜ਼ੀਰੋ ਲੈਵਲ 'ਤੇ ਲਾ ਦੇ, ਪਿਆ ਥਾ ਚੱਲਣ ਦੇ ਦੋਹਾਂ ਪਾਸੇ ਨੂੰ।
ਹੋਰ ਕਿਆ, ਦਵੱਲੇ ਨੂੰ ਪਈ ਜਾਊ।
ਪਰ ਉੱਥੇ ਐਨ ਗੱਬੇ ਵੱਜੇ ਕਰਨ ਮੂਹਰੇ।
ਮੈਂ ਪੰਜ ਪਾ ਕੇ ਇੱਧਰ ਸਾਫ਼ ਕਰ ਦਿਆਂ।
ਬੈੱਡ ਪਾ ਕੇ ਐਂ ਕੱਢ ਦੇ, ਚਾਹੇ ਕੰਧ ਕਿ ਨਹੀਂ ਵੱਢ ਤਾਂ ਕਿ
ਅਬ ਕਿੰਨਾ ਕੁ ਨਿਕਲ ਜੂ ਫੁੱਟ ਖੰਡ ਆ? ਕੰਧ ਕਿੰਨੀ ਤਾਂ ਨਿਕਲ ਜੂ, ਕੰਧ ਕਿੰਨੀ ਤਾਂ ਗੈਲੇ ਗੈਲ ਪੈਪ ਪੈ ਜੂਗਾ।
ਹੋਰ ਕਿਆ। ਹਾਂ, ਇੱਧਰ ਨੂੰ ਕੱਢ ਦੇ, ਠੀਕ ਨੀ ਗੱਲ।
ਹਾਂ, ਕੰਧ ਕਿੰਨੀ ਨਾ ਉਹਦੇ ਤੇਰਾ ਗੈਲੇ ਗੈਲ ਗਾਡਰ ਤੇ ਗੈਲ ਪੈਪ ਪੈ ਜਾਣਾ, ਜਿਕਣਾ ਮਰਜ਼ੀ ਕੱਢ ਦੇ। ਇੱਧਰ ਵੀ ਕੰਧ ਕਿੰਨੀ ਕੱਢ ਦੇ।
ਉਹ ਤਿੰਨ 50 ਤਿੰਨ ਲੈਂਥਾਂ ਆ ਜਾਣੀਆਂ, ਤਿੰਨਾਂ ਨਾਲ ਸਰ ਜਾਣਾ 60।
ਲਾਉਂਗੇ ਕੋਈ ਜੁਗਾੜ।
ਠੀਕ ਨੀ ਗੱਲ?
ਆ 50 ਫੁੱਟ ਤੋਂ ਹੀ ਆ ਜਾਣਾ।
ਹਾਂ,
ਇਹ ਤਾਂ ਹੈ। ਹੁਣ ਕਾਹਨੂੰ ਰੰਗ ਕਰਨ ਲੱਗਿਆ ਇਹ?
ਟੋਟੇ ਜਿਹੇ ਰਹਿੰਦੇ ਅੰਦਰ ਮਾੜੇ ਜਿਹੜੇ ਟੋਟਾ ਗਾਡਰ ਵੈਲਡ ਕਰੇ ਅੰਦਰ।
ਟੋਟੇ ਜਿਹੇ ਰਹਿੰਦੇ।
ਮੈਂ ਕਹਿੰਦੇ ਪੱਖੇ ਨੂੰ ਹੀ ਲੱਗ ਗਿਆ ਕਰਨ ਲੈ।
ਇਹ ਵੀ ਮਸੀਂ ਆਇਆ ਲੈ ਗਿਆ।
ਹਾਂ,
ਇੱਕ ਹੋਰ ਰਹਿੰਦਾ ਹੈ, ਓ ਉਹ ਰਹਿ ਗਿਆ ਕਹਿੰਦਾ।
ਓਏ ਨਾ ਕਿਸੇ ਕਰੋ ਮਹਾਰਾਜ, ਓਏ ਨਾ ਕਹੋ।
ਓਏ ਅਫਸਰ ਸਾਹਿਬ,
ਰੌੜੀ ਲੱਗਿਆ ਲਾਉਣ।
ਅੜ ਜਾ, ਕਬੂਤਰ ਵੇਚਦਾ ਉਹ।
ਕਾਹਦੇ ਕਬੂਤਰ ਉੱਪਰ ਨੂੰ ਦੇਖੀ ਜਾਂਦਾ ਹੈ ਆਏ
ਇਹ ਨਹੀਂ ਕਹਿਣਾ ਪਿੱਛੇ ਵਾਲਾ ਵੀ ਕਬੂਤਰ ਬਾਜੇ ਆ।
ਮੈਂ ਹੁਣ ਨਹੀਂ ਦੇਖਦੇ।
ਆ, ਕਹਿੰਦਾ ਹੁਣ ਨਹੀਂ ਦੇਖਦੇ।
ਉਹ ਵੀ ਟਾਈਮ ਹੁੰਦਾ ਬਾਜ਼ੀਆਂ ਦਾ ਟਾਈਮ,
ਲੈ
ਜਿੱਦਣ ਮੇਰੇ ਕੋਲ ਆਏ ਵੇ ਤੇ ਇਹ ਮੇਰੇ ਕੋਲ ਤਿੰਨ ਜਣੇ ਆਏ ਵੇ, ਤਿੰਨੇ ਕਬੂਤਰਬਾਜ਼।
ਜਾਂ ਤਾਂ ਟਾਈਮ ਹੈਗਾ ਤਾਂ
ਫੇਰ
ਸੁੱਖਾ ਮਿਸਤਰੀ ਉਹ ਕਬੂਤਰਬਾਜ਼, ਇਹ ਉਹ ਕਬੂਤਰਬਾਜ਼, ਉਧਰ ਸੋਨੀ ਵੀ ਕਬੂਤਰਬਾਜ਼।
ਸਾਰੇ ਕਬੂਤਰਬਾਜ਼ ਆ।
ਮੈਂ ਬਸ ਕਬੂਤਰ ਦੇਖੀ ਜਾਓ ਤੁਸੀਂ।
ਯਾਰ ਬੱਦਲ ਚੜਿਆ ਸਵੇਰੋਂ, ਸਾਰੇ ਪਿੰਡ ਤੋਂ ਕਬੂਤਰ ਘੁੰਮਦੇ ਤੇ ਕਹਿੰਦਾ ਆਇਆ ਨਹੀਂ, ਕਹਿੰਦਾ ਸੋਨੀ।
ਹਾਂ ਹਾਂ,
ਮੈਂ ਨਾ ਸੋਨੀ ਨੇ ਆਉਣਾ ਨਾ ਦੂਏ ਨੇ ਆਉਣਾ, ਰੰਗ ਵਾਲੇ ਆਉਣਾ। ਮੈਂ ਉਹਦਾ ਕਬੂਤਰ ਛੱਡੀ ਖੜਾ ਤੂੰ ਦਿਖਦੇ ਨੀ ਉੱਪਰ।
ਪਤਾ ਉੜਦੇ ਦੇਖ ਲੈ ਤੇ।
ਹਾਂ, ਦੇਖਦੇ ਨਹੀਂ ਉੱਡਦੇ ਸਾਲੇ ਤੇ ਬੱਦਲ ਮਾ
ਉਹ ਵੀਰੇ ਐ ਬਣੇ ਬਈ।
ਬੁਲਾਉਂਦਾ ਤੈਨੂੰ ਪੰਚ ਜਾ।
ਕਿਆ ਕਹਿੰਦੇ, ਤਾਂ ਹੀ ਸਰਪੰਚੀ ਮਿਲਣੀ ਗਾ ਸਾਨੂੰ, ਵੋਟਾਂ ਪੱਕੀਆਂ ਕਰੀ ਜਾ ਹੁਣ।
ਤੈਨੂੰ ਕਿਆ ਲੱਗਦਾ ਸਰਪੰਚ ਬਣੂ?
ਬਣ ਸਕਦਾ ਹੈਗਾ ਬੰਦਾ ਨਹੀਂ ਉਹ ਕੰਮ ਕਰਨੇ ਪਰ ਹੈ
ਆਪੇ ਤਾਂ ਉਹਦੇ ਗਲ ਪਈ ਜਾਂਦਾ ਤੂੰ।
ਨਾ। ਮੈਂ ਕਿੱਥੇ ਗੱਲ ਪੈਂਦਾ ਆਵੇ ਹੋ ਗਿਆ ਨਾ ਇਹ।
ਲੈ
ਕਹਿੰਦਾ ਮੈਂ ਰੜ ਗਿਆ ਧੁੱਪ ਮਾ ਅੱਜ ਇੱਥੇ ਹੀ।
ਕਦ ਅੱਜ ਕਿੱਥੇ ਗਿਆ ਪਤਾ ਇਹ?
ਬਾਹਰ ਤੇ ਆਇਆ ਫੋਨ ਮੈਂ ਇਹਦੇ ਕੋਲ ਫੜਾਤਾ।
ਹਾਂ,
ਕਹਿੰਦਾ ਕਿਆ ਹਾਲ ਹੈ? ਕਹਿੰਦਾ ਹਾਲ ਤਾਂ ਠੀਕ ਆ, ਕਹਿੰਦਾ ਧੁੱਪ ਮਾ ਰੜਿਆ ਪਿਆ, ਕਹਿੰਦਾ ਰੰਗ ਵੀ ਜਲਿਆ ਪਿਆ ਮੇਰੇ ਤਾਂ।
ਇਹ ਫੋਨ 'ਤੇ ਗੱਲਾਂ ਲੱਗਿਆ ਉਹਦਾ ਕਰਨ
ਫੜਾਤਾ ਹੀ। ਉਹ ਤਾਰੀ ਦਾ ਆਇਆ ਫੋਨ, ਤਾਰੀ ਦਾ ਆਇਆ, ਨਾਲੇ ਵਧਾਈਆਂ ਹੋ ਗਈਆਂ।
ਹੈ।
ਕਹਿੰਦਾ ਪਾਰਟੀ ਲੈਣੀ ਮੈਂ ਆ ਕੇ। ਮੈਂ ਕਿਹਾ ਆ ਜੀ, ਤੇਰੇ ਟਰੇਲੇ ਦੀ, ਮੇਰੇ ਟਰੇਲੇ ਦੀ।
ਆ ਜੀ ਗਿਆ ਭਾਈ ਕਾ ਜੀ।
ਮੈਂ ਕਿਹਾ ਆ ਜੀ, ਮੈਂ ਇੱਧਰ ਪੰਚੀ ਦੀ ਆ।
ਆ ਲੈ ਚੱਲੂਗੇ ਜਿਹੜੇ ਹਵੇਲੀ ਜਾਣਾ ਕਾ ਭਾਈ।
ਹਾਂ,
ਮੈਂ ਇਕੱਠੇ ਹੀ ਟੈਂਡਰ ਲਾ ਲੂੰਗਾ ਰੇ।
ਗੱਲਾਂ ਸੁਣ ਲੈ ਹਾਏ ਦੀਆਂ। ਟੈਂਟ ਉਹ ਵੀ ਬਣਾ ਦੇਣਾ ਉਹ ਕਿ ਹਜੇ ਠਹਿਰ ਕੇ ਬਣਾਉਣਾ?
ਬਣਾ ਲੈਣਾ ਕੱਲ ਨੂੰ।
ਆਹੋ, ਬੈੱਡ ਵਾਲਾ
ਬਣਾ ਲੈਣਾ, ਖੁੱਲਣੀ ਪੈਣਾ ਨਾ ਨਵੇਂ ਬਾਅਦ।
ਹਾਂ ਹਾਂ, ਪਿੱਛੇ ਹੀ ਸਿਸਟਮ ਕਰਿਆ ਫਿਰ।
ਦੇਖਦੇ ਆ ਕਿੱਥੇ ਲੋਟ ਆਊਗਾ। ਪਿੱਛੇ
ਮੈਂ ਕਿਹਾ ਵੀ ਆਹ ਕੰਧ ਤੋਂ ਲੋਟ ਆ ਯਾਰ।
ਕਿਹੜੀ ਪਰ?
ਜਿਹੜੀ ਉਹ ਪਰਲੀ।
ਇੱਧਰਲੀ? ਉਹਦੇ 'ਤੇ ਬਣਾ ਦੇ, ਕੋਈ ਚੱਕਰ ਨਹੀਂ।
ਕਾਹਦੇ? ਟਰਾਲਾ ਬੈਕ ਲਾ, ਉੱਪਰੇ ਖੋਲ ਕੇ ਉੱਪਰੇ ਲਾ ਦੇਣਾ।
ਉਹ ਵੀ ਠੀਕ ਆ।
ਕਿਹੜੀ ਕੰਧ ਪਰ?
ਇੱਧਰ ਲਾ।
ਇੱਧਰਲੀ ਵੀ ਕਹਿੰਦਾ ਇਹ।
ਇੱਧਰ ਫਿਰ ਟਰਾਲੇ ਥੱਲੇ ਉਤਰ ਕੇ ਫੇਰ ਜਾ ਕੇ ਰੱਖਣਾ ਪਿਆ ਕਰਨਾ।
ਨਾ, ਪਰਲੀ ਪਰ। ਪਰਲੀ ਪਰ ਕਹਿੰਦਾ ਇਹ। ਪਿੱਛੇ ਵਾਲੀ ਪੇ ਉਹਦੇ ਪੇ ਤੇ ਹੋ ਜੇ ਕਰਨਾ, ਡਾਲੇ ਵਿੱਚ ਨੂੰ।
ਡਾਲੇ ਪਰ ਨੂੰ ਹੱਥ ਹੋ ਜਾਂਦਾ, ਪਿੱਛੇ ਜੇ ਲੋਟ ਆਉਂਦਾ, ਪਿੱਛੇ ਲੋਟ ਆ ਸਭ ਤੇ।
ਪਿੱਛੇ ਡਾਲੇ ਪਰ ਨੂੰ ਰੱਖ ਹੋ ਜਾਣਾ।
ਪਿੱਛੇ ਡਾਲੇ ਪਰ ਆ, ਆਪਣਾ ਡਾਲੇ ਪਰ ਰੱਖੀ ਆ। ਪਿੱਛੇ ਲੋਟ ਆਉਣਾ।
ਉਹ ਗੱਲ ਆ ਨਾ।
ਬਾਕੀ ਦੇਖ ਲੈ ਜਿੱਕਣਾ ਤੈਨੂੰ ਲੋਟ ਆ, ਮਿਸਤਰੀ ਤਾਂ ਤੂੰ ਆ।
ਮੈਂ ਤਾਂ ਬਣਾ ਦੇਣਾ ਜਿੱਦਾਂ ਨੂੰ ਉਦਾਂ ਬਣਾ ਦੇਣਾ।
ਮਿਸਤਰੀ ਨੂੰ ਜ਼ਿਆਦਾ ਪਤਾ ਹੁੰਦਾ।
ਮੈਂ ਤਾਂ ਆਪਣੀ ਸਲਾਹ ਦੱਸਤੀ।
ਹਾਂ।
ਵੀ ਜਿੱਦਾਂ ਲੋਟ ਆਉਣਾ, ਕਿਹੜੇ ਹਿਸਾਬ ਨਾਲ ਬਣਨਾ।
ਹਾਂ।
ਠੀਕ ਆ, ਬਣਾਉਣਾ ਨਹੀਂ ਬਣਾਉਣਾ, ਇਹ ਮਰਜ਼ੀ, ਕਿੱਥੇ ਬਣਾਉਣਾ ਉਹ ਮਾਲਕ ਦੀ।
ਉਹ ਮਾਲਕ ਦੀ ਮਰਜ਼ੀ ਹੁੰਦੀ ਆ।
ਉਹ ਅਸੀਂ ਆਪਣਾ ਲੋਟ ਦੇਖਣਾ ਵੀ ਕਿੱਥੇ ਸਾਡਾ ਲੋਟ ਆਉਣਾ।
ਹਾਂ, ਸਲਾਹ ਜ਼ਰੂਰੀ ਦੇਣੀ ਹੁੰਦੀ ਮਿਸਤਰੀ ਨੇ।
ਆਏ ਤਾਂ ਅਸੀਂ ਪਹਿਲਾਂ ਉਹ ਗਾਡਰਾਂ ਤੇ ਉੱਥੇ ਟੰਗਿਆ ਹੋਇਆ, ਉਹਦੇ ਸੰਗਲ ਪਾਏ।
ਉਹ ਛੋਟਾ ਤਾਂ ਫਿਰ।
ਛੋਟਾ ਤਾਂ ਹੁਣ ਇਹ ਜ਼ਿਆਦਾ ਹੋ ਜਾਣਾ।
ਵਜਨ ਜ਼ਿਆਦਾ।
ਦੇਖ ਲੈ ਪੀਸ ਤੂੰ। 6, 6 ਯਾਰ 4, 10 ਪੀਸ ਬਣ ਜਾਣੇ।
10 ਕਾਹਤੇ? 10, ਹਾਂ, 10।
11ਵਾਂ ਡਾਲਾ ਜਿਹੜਾ ਉੱਪਰ।
ਦੋ ਇੱਧਰਲੀ ਸਾਈਡ, ਦੋ ਉੱਧਰ।
ਹਾਂ।
ਚਾਰ ਇਹ ਹੋ ਗਏ।
ਹਾਂ।
ਦੋ, ਇੱਕ ਮੂਹਰੇ, ਪੰਜ, ਪੰਜ ਔਰ ਪੰਜ 10, ਇੱਕ ਪਿੱਛੇ, 11 ਪੀਸ ਹੋ ਜਾਣੇ।
11 ਪੀਸ ਹੁੰਦੇ ਆ। ਬਸ ਠੀਕ ਆ ਹੁਣ।
ਦੇਖ ਲੈ, ਕੋਈ ਰਹਿੰਦਾ ਤਾਂ ਨਹੀਂ।
ਫਿਰ ਕਿਤੇ ਕਸੂਰ ਕਰੇ, ਫਿਰ ਕਿਤੇ ਕਸੂਰ ਕੱਢੇ ਵੀ ਹੁਣ ਮਿਸਤਰੀ ਨੇ ਕੰਮ ਸਹੀ ਕਰਿਆ।
ਲਾ ਦੀ ਘੰਟਾ।
ਹੁਣ ਕਿਆ ਰਹਿ ਗਿਆ?
ਇਹਦਾ ਕਰਨਾ ਉਹਨੂੰ।
ਕਾਹਨੂੰ ਰਹਿ ਗਿਆ ਹੁਣ?
ਉਹ ਝੁੰਗੀ ਰਹਿ ਗਈ ਉੱਪਰ।
ਝੁੰਗੀ ਨੂੰ ਪਰਸੋਂ ਨੂੰ ਕਰਾ ਲਈ, ਨਾਲੇ ਉਹਨੂੰ ਕਰਾ ਲਈ।
ਚਲ ਐਂ ਕਰ ਲਵੇ, ਰੰਗ ਪਾ ਕੇ ਰੱਖ ਜਾ।
ਹਾਂ, ਪਰਸੋਂ ਚੌਥੇ ਨੂੰ ਕਰਾ ਲਈ, ਨਾਲੇ ਅੰਦਰ ਜਿਹੜੇ ਤੇ ਲਾਉਣੇ ਆ ਉਹ, ਉਹਨਾਂ ਨੂੰ ਕਰ ਜੀ।
ਉਹਨਾਂ ਨੂੰ ਕਰ ਦੀ। ਹਾਂ।
ਜਿੱਦਣ ਪਰਸੋਂ ਚੌਥੇ ਨੂੰ ਬੁਲਾ ਲਈ।
ਘਟਦਾ ਹੋਇਆ।
ਨਾ ਹੁਣ ਝੁੰਗੀ ਪੇ ਪਾਉਂਗੇ ਕੁਛ ਕਿ ਨਹੀਂ?
ਕਰੂੰਗੇ, ਰੰਗ ਤਾਂ ਕਰਾ ਦਈਏ ਉਹਨੂੰ।
ਐ ਜੀ ਚਾਦਰ ਉਹਦੇ ਪਾ ਦੇ ਵੱਢ ਕੇ।
ਹਾਂ।
ਐ ਜੀ ਉਹ ਚਾਦਰ।
ਆਹ ਚਾਦਰ ਨਹੀਂ ਪੈਣੀ, ਇਹ ਡੱਬੀ ਵਾਲੀ ਹੈ।
ਕਹਿੰਦਾ ਪਲੇਨ ਪੈਣੀ ਆ।
ਉਹ ਫਿਰ ਪਲੇਨ ਵੀ ਤਾਂ ਆਉਂਦੀ ਉਹ ਵਹੀ ਜੀ।
ਆਹੋ, ਸਾਫ਼ ਹੋਊਗੀ।
ਹਾਂ, ਸਾਫ਼ ਆਉਂਦੀ ਆ।
ਅਈਓ ਪਾ ਲੈਣੀ। ਉਹਨੇ ਮਿਣ ਕੇ ਦੱਸੀ ਆ ਇਹਨੂੰ ਵੀ ਕੱਲ ਨੂੰ।
ਰੰਗ ਰੁੰਗ ਹੋ ਗਿਆ ਫਿਰ ਤਾਂ।
ਕੱਲ ਨੂੰ ਮਿਣ ਕੇ ਦੱਸੀ, ਸਾਫ਼ ਚਾਦਰ ਅਈਓ ਲਿਆਉਂਗੇ।
ਐ ਜੀ ਲਿਆ, ਸਕਰੂ ਮਾਰ ਤੇ ਬਸ।
ਹੁਣ ਕੰਮ ਸ਼ੁਰੂ ਤਾਂ ਹੋਇਆ ਵੇ।
ਕੈਂਚੀ ਨਾਲ ਕੱਟ ਕੱਟ ਕੇ ਆਪਣੇ
ਹਾਂ, ਹਾਂ। ਫਿੱਟ ਕਰ ਦੇਣੀ। ਨਾ ਪਲੇਨ ਚਾਦਰ ਦੋ, ਇੱਕ ਦੋ ਪੀਸ ਨਿਕਲ ਜਾ ਕਰਨਾ।
ਵਾਹ।
ਇੱਕ ਐਂ ਨੂੰ ਕੱਟ ਹੋ ਗਿਆ, ਇੱਕ ਐਂ ਨੂੰ ਕੱਟ ਹੋ ਗਿਆ।
ਹਾਂ।
ਜਿਹੜੀ ਇਹ ਆ, ਇਹ ਚ ਇੱਕ ਵੀ ਨਿਕਲਣਾ।
ਇਹ ਤਾਂ ਹੈ।
ਇਹ ਫਾਇਦਾ ਹੋ ਜਾਂਦਾ ਸਾਫ਼ ਚਾਦਰ।
ਸਾਫ਼ ਚਾਦਰ ਪਾਉਣੀ ਹੈ।
ਉਹ ਸਾਫ਼ ਹੀ ਕਿਹਾ ਉਹਨੇ ਤੈਨੂੰ, ਰੰਗ ਵਾਲੀ ਮਿਲਦੀ ਆ।
ਰੰਗ ਵਾਲੀ ਉਹ ਮੈਂ ਕਹਿੰਦਾ ਸਿੱਧੀ ਪੱਧਰੀ।
ਹਾਂ, ਜਿਹੋ ਜਿਹਾ ਮਰਜ਼ੀ ਰੰਗ ਲੈ ਲਈ।
ਰੰਗ ਵਾਲੀ ਕਾ ਦੂਈ ਲਿਆਵੇ ਚਾਹੇ, ਬਾਅਦ ਚ ਰੰਗ ਕਰਾ ਦੇ।
ਚੱਲ ਠੀਕ ਆ ਜੀ ਫਿਰ।
ਠੀਕ ਹੈ ਜੀ, ਓਕੇ।
ਮਿਲਦੇ ਆ ਜੀ ਕੱਲ ਨੂੰ, ਜਦ ਲਈ ਸਤਿ ਸ੍ਰੀ ਅਕਾਲ ਜੀ।